ਪੰਜ ਬੰਦੇ ਫੜੇ, ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ, 46,91,000 ਰੁਪਏ ਕੈਸ਼ ਕੀਤੀ ਗਈ ਹੈ। ਜੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾਂ, ਦੋਨੋਂ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਾਰਾ ਹੋ ਕੇ ਰੂਟ ਤੇ ਜਾਂਦਾ ਸੀ ਪਾਕਿਸਤਾਨ ਵਾਇਆ ਦੁਬਈ ਔਨ ਟੂ ਅਮਰੀਕਾ। ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਹੈ ਉਹਦੇ ਥਰੂ। 28 ਸਾਲ ਦਾ ਲੜਕਾ ਹੈ ਤੇ 2016 ਚ ਭਰਤੀ ਹੋਇਆ ਸੀਗਾ। ਪੁਰਾਣਾ ਕੇਸ ਕੋਈ ਨਹੀਂ, ਲਾਲਚ ਦੇ ਵਿੱਚ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਮੁਲਾਜ਼ਮ ਹੈਗਾ, ਉਹਨਾਂ ਤੇ ਕੋਈ ਸ਼ੱਕ ਨਹੀਂ ਕਰਦਾ। ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰੇਟ police ਅੰਮ੍ਰਿਤਸਰ ਵੱਲੋਂ। ਜੇ ਆਪਾਂ 1 ਜਨਵਰੀ ਤੋਂ ਹੁਣ ਤੱਕ ਦੇਖੀਏ, 69 ਪੁਆਇੰਟ ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਹਾਂ। ਤਕਰੀਬਨ 70 ਦੇ ਨੇੜੇ ਹੋ ਗਈ, 70 ਕਿਲੋ ਦੇ ਨੇੜੇ। ਤਾਂ ਉਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ, ਇਹ ਰੀੜ੍ਹ ਦੀ ਹੱਡੀ ਹੈ, ਬੈਕਬੋਨ ਹੈ, ਕਿਉਂਕਿ ਜੇ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੈਚੁਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ 'ਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ। ਸੋ ਇਹਦੇ 'ਚ ਅਸੀਂ ਪੰਜ ਬੰਦੇ ਫੜੇ ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46,91,000 ਰੁਪਏ ਕੈਸ਼ ਕੀਤੀ ਗਈ ਹੈ। ਜੋ ਮੁੱਢਲੀ ਪੁੱਛਗਿੱਛ 'ਚ ਇਹਦੇ 'ਚ 1 ਕਿਲੋ ਰਿਕਵਰ ਹੋਈ ਸੀ, ਛੇਹਰਟੇ ਦਾ ਕੇਸ ਹੈ, 65 ਨੰਬਰ FIR ਹੈ। ਉਹਦੇ 'ਚ ਜਿਹੜਾ ਬੰਦਾ ਫੜਿਆ ਗਿਆ ਸੀਗਾ ਸ਼ੁਰੂ ਦੇ ਵਿੱਚ, ਉਹ ਸੀਗਾ ਆਪਣੇ ਸਤਨਾਮ ਸਿੰਘ। ਸਤਨਾਮ ਸਿੰਘ ਦੀ ਅਰੈਸਟ ਹੋਈ ਸੀ। ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਦੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਗੁੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋਂ ਭਵਾਨੀ ਦਾ ਅਨਿਲ ਸੈਣੀ, ਸਨ of Dilbag Saini, Jagat colony, Bhiwani, Haryana, ਇਹਨੂੰ ਅਰੈਸਟ ਕੀਤਾ। ਇਸ ਤੋਂ ਸਾਰਾ ਇਹ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ। ਫਿਰ ਰਤਨਜੋਤ ਏਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ੍ਹ ਚੂੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ, ਇਹ ਮਹਾਵਾ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ। ਫਿਰ ਹੁਣ ਲੇਟੈਸਟ ਹਰਮੀਤ ਸਦਰ ਕੁਆਟਰ ਅੰਮ੍ਰਿਤਸਰ ਦਾ ਹੈ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਹੈ ਪੰਜਾਬ police, ਇਹ ਵੀ ਅਰੈਸਟ ਹੋਇਆ।
ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ, ਇਹ ਯੂਐਸ ਬੇਸਡ ਬੜੇ ਨੋਟੋਰੀਅਸ ਸਮਗਲਰ ਨੇ। ਇੱਕ ਤਾਂ ਜੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾਂ, ਦੋਨੋਂ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ। ਔਰ ਇਹ ਦੁਬਈ ਬੇਸ ਸਾਰਾ ਨੈਟ ਹੋ ਕੇ ਰੂਟ ਇਹ ਜਾਂਦਾ ਸੀ ਪਾਕਿਸਤਾਨ 'ਚ। ਔਰ ਇਹਦੇ 'ਚ ਅਜੇ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਹਾਂ। ਕਾਫੀ ਸਾਡੇ ਕੋਲ ਡੇਟਾ, ਟੈਕਨੀਕਲ ਡੇਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ। ਜਿਹੜਾ ਮੋਡਸ ਆਪਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ, ਉਹ ਉਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਹੈ ਜਿਹੜੇ, ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ, ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰੱਗ ਮਨੀ, ਹਵਾਲਾ ਮਨੀ, ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ, ਫਿਰ ਉਹ ਐਕਸੈਪਟ ਕਰਦੇ ਸੀ। ਸੋ ਕਾਫੀ ਆਰਗੇਨਾਈਜ਼ਡ ਵੇ 'ਚ ਇਹ ਕੰਮ ਕਰਦੇ ਰਹੇ ਔਰ via Dubai on to America. ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ। ਸੋ ਮੈਂ ਸਮਝਦਾ ਕਿ ਬਹੁਤ ਸੋਹਣਾ ਕੰਮ ਇਹ ਹੋਇਆ। ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ ਔਰ ਸੰਧੂ ਸਾਹਿਬ, ਜੇਐਸ ਸੰਧੂ ਸਾਡੇ ADCP investigation, Harminder ACP investigation ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫਿਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ। ਤੋ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ। Thank you ਜੀ।
ਅੱਛਾ ਸਰ, ਇਹ ਪੈਸਾ ਡਰੱਗ ਦਾ ਹੈ, ਉਹ ਕਿਸ ਚੀਜ਼ ਦਾ ਹੈ?
ਨਹੀਂ ਜੀ, ਟੋਟਲ ਮੈਂ ਤੁਹਾਨੂੰ ਦੱਸਿਆ ਨਾ, ਜਿਹੜੇ ਦੋਨੇ ਸਮਗਲਰ ਦਾ ਨਾਮ ਲਿਆ, ਜੋਬਨ ਕਲੇਰ ਤੇ ਗੋਪੀ ਜਿਹੜਾ ਚੁਗਾਵਾਂ ਹੈ, ਉਹ ਨੋਟੋਰੀਅਸ ਡਰੱਗ ਸਮਗਲਰਸ ਨੇ। ਉਹਨਾਂ ਦੇ ਇਹ ਹਵਾਲਾ ਨੈਟਵਰਕ ਅੱਗੇ ਜਿਹੜਾ ਹੈ ਅਨਵੀਲ ਹੋਇਆ।
ਸਰ, ਜਿਹੜਾ ਮੁਲਾਜ਼ਮ ਹੈ ਉਹ ਕਿੰਨੀ ਦੇਰ ਤੋਂ ਇਸ ਦੇ ਵਿੱਚ ਸੀ, ਉਹਦਾ ਸਾਰਾ ਕੀ ਹੈ?
ਉਹ ਜਿਹੜਾ 28 ਸਾਲ ਦਾ ਲੜਕਾ ਹੈ ਤੇ 2016 ਚ ਭਰਤੀ ਹੋਇਆ ਸੀਗਾ। ਪੁਰਾਣਾ ਕੇਸ ਕੋਈ ਨਹੀਂ। ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਇੱਕ ਮੁਲਾਜ਼ਮ ਹੈਗਾ, ਉਹ ਤੇ ਕੋਈ ਸ਼ੱਕ ਨਹੀਂ ਕਰਦਾ। ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ, ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ। ਕੋਈ ਵੀ ਹੋਵੇ, ਚਾਹੇ police ਵਾਲਾ, ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ। ਔਰ ਇਸ ਤੇ ਮੈਂ ਸਮਝਦਾ ਕਿ ਇਹਨਾਂ ਬੜੀ ਵੱਡੀ ਰੀੜ੍ਹ ਦੀ ਹੱਡੀ ਦੇ ਵਿੱਚ ਟੁੱਟੀ ਹੈ ਇਸ ਡਰੱਗ ਕਾਰਟਲ ਦੀ ਔਰ ਅੱਗੇ ਵੀ ਇਸ ਤਰ੍ਹਾਂ ਹੀ ਅਸੀਂ ਇਹ ਤੇ ਕੰਮ ਕਰਦੇ ਰਹਾਂਗੇ।
ਸਰ, ਇਹ ਡਿਊਟੀ ਕਿੱਥੇ ਕਰ ਰਿਹਾ ਸੀ ਫਿਲਹਾਲ?
ਇੱਕ ਇਹ ਸਾਡੇ ਇੱਕ ਡੀਐਸਪੀ ਨੇ ਲੁਧਿਆਣੇ ਦੇ ਵਿੱਚ, ਉਹਨਾਂ ਨਾਲ ਲੱਗਿਆ ਹੋਇਆ ਸੀ ਜੀ।
ਤੇ ਸਰ, ਇਹ ਆਖਿਰ ਐਡਾ ਇੱਕ police ਮੁਲਾਜ਼ਮ ਐਡਾ ਤਗੜਾ ਰੈਕਟ ਚਲਾ ਗਿਆ ਸਰ ਸਾਰਾ।
ਰੈਕੇਟ ਨਹੀਂ ਚਲਾ ਰਿਹਾ, ਕੋਰੀਅਰ ਬਣਿਆ ਹੋਇਆ ਸੀਗਾ ਜੀ।
ਪਰ ਹੈ ਆਰ ਪਾਰ।
ਉਹ ਚਲਾ ਤਾਂ ਇਹਦੇ ਚ ਦੇਖੋ, ਜਿਹੜਾ ਮੇਨ ਬੰਦਾ ਤਾਂ ਅਨਿਲ ਹੀ ਹੈ, ਗੁੜਗਾਉਂ ਬੇਸਡ, ਔਰ ਉਹੀ ਸਾਰਾ ਕੰਮ ਕਰਦਾ ਸੀ। ਇੱਥੇ ਜਿਹੜੀ ਕੈਸ਼ ਦੀ ਹੈਂਡਿੰਗ ਓਵਰ, ਟੇਕਿੰਗ ਓਵਰ, ਉਹ 'ਚ ਇਹ ਬੰਦੇ ਸ਼ਾਮਲ ਨੇ ਬਾਕੀ।
ਸਰ, ਤੁਸੀਂ ਸਮਝਦੇ ਹੋ ਕਿ ਇੰਨੀ ਕੀ ਅਮਾਉਂਟ ਹੋਏਗੀ ਕਿ ਹੋਰ ਵੀ
ਨਹੀਂ, ਅਮਾਉਂਟ ਕਾਫੀ ਹੈ ਜੀ, ਪਰ ਹੁਣ ਉਹ ਜਿੰਨੀ ਕੁ ਅਸੀਂ ਰਿਕਵਰ ਕਰ ਸਕੇ ਉਹ ਹੋ ਗਈ, ਕਿਉਂਕਿ ਬੰਦੇ ਜਦੋਂ ਦੇਖੋ ਅਮਾਉਂਟ ਇੱਕਦਮ ਖੁਰਦ-ਪੁਰਦ ਹੋ ਕੇ ਅੱਗੇ ਚਲੀ ਜਾਂਦੀ ਹੈ ਚੈਨਲਸ ਦੇ ਵਿੱਚ। ਉਸ 'ਤੇ ਅਸੀਂ ਵਰਕ ਕਰ ਰਹੇ ਹਾਂ। ਸਾਡੀ ਟੀਮ ਨੇ ਕਾਫੀ ਕੰਮ ਕੀਤਾ, ਦਿੱਲੀ ਵੀ, ਗੁੜਗਾਉਂ ਵੀ। ਉਸ ਤੋਂ ਬਾਅਦ ਹੀ ਤੁਸੀਂ ਦੇਖੋ ਜਿਹੜਾ ਕੇਸ ਹੈ 9/4 ਦਾ ਦਰਜ ਹੈ, ਜਿਹਦੇ 'ਚ 1 ਕਿਲੋ ਫੜੀ ਸੀ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪੇਨਸਟੇਕਿੰਗ ਐਫਰਟ police ਵੱਲੋਂ ਕੀਤਾ ਗਿਆ। ਇੰਨੇ ਲੰਬੇ ਸਮੇਂ ਦੇ ਵਿੱਚ ਸਾਰੀ ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ ਕਰਕੇ ਤੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ 50 ਲੱਖ ਦੇ ਨੇੜੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਹੈ ਔਰ ਅੱਗੇ ਵੀ ਇਹ 'ਤੇ ਕਾਰਵਾਈ ਹੋ ਰਹੀ ਹੈ।
ਸਰ, ਬੀਤੇ ਕੁਝ ਸਮੇਂ 'ਤੇ ਵੀ ਗੱਲ ਸਾਹਮਣੇ ਆਈ ਕਿ ਗੈਂਗਸਟਰ ਦਾ ਪੈਸਾ ਵੀ ਜਿਹੜਾ ਇਸ ਵੇਲੇ ਮਾਰਕੀਟ 'ਚ ਲੱਗ ਰਿਹਾ।
ਦੇਖੋ ਬ੍ਰਦਰ, ਆਪਾਂ ਐਵੇਂ ਮੈਂ ਆਫ ਹੈਂਡ ਕੋਈ ਗੱਲ ਕਹਿ ਦੇਵਾਂ, ਕੇਸ ਟੂ ਕੇਸ ਡਿਪੈਂਡ ਕਰਦਾ। ਜਿਵੇਂ ਸਾਡੇ ਕੋਲ ਕੋਈ ਲੀਡ ਆ ਜਾਂਦੀ, ਅਸੀਂ ਬਹੁਤ ਡੀਪਲੀ ਇਨਵੈਸਟੀਗੇਟ ਕਰਦੇ ਹਾਂ। ਸ਼ਾਇਦ ਬਾਕੀਆਂ ਨੂੰ ਇਹ ਨਹੀਂ ਮਹਿਸੂਸ ਹੁੰਦਾ, ਕਿਉਂਕਿ ਬਿਹਾਈਂਡ ਦੀ ਸੀਨ ਬਹੁਤ ਸਾਰੇ ਐਫਰਟ ਕਰਨੇ ਪੈਂਦੇ ਟੂ ਅਨਵੀਲ ਕਿ ਸਾਰਾ ਨੈਟਵਰਕ ਨੂੰ ਇੱਕਦਮ ਐਕਸਪੋਜ਼ ਕਰਨਾ, ਕਿੱਥੇ ਕਿੱਥੇ ਬੰਦੇ, ਕੋਈ ਗੁੜਗਾਉਂ ਬੈਠਾ, ਕੋਈ ਭਵਾਨੀ ਦਾ ਬੰਦਾ, ਕੋਈ ਕਿਤੋਂ ਦਾ, ਉਹ ਕਿੱਦਾਂ ਜੁੜੇ ਹੋਏ ਆ। ਅੱਜ ਕੱਲ੍ਹ ਟੈਕਨੋਲੋਜੀ ਦਾ ਯੂਜ਼ ਕਰਦੇ ਆ, ਵੱਖ-ਵੱਖ ਐਪਸ ਯੂਜ਼ ਕੀਤੇ ਜਾ ਰਹੇ ਆ। ਸੋ ਕਾਫੀ ਪੇਨਸਟੇਕਿੰਗ ਤੇ ਲੰਬੀ।
ਇਹ ਕਿੰਨਾ ਚੈਲੰਜ ਸੀ ਇਹਨੂੰ ਐਡੇ ਵੱਡੇ ਰੈਕਟ ਨੂੰ ਕਰੈਕ ਕਰਨਾ, ਕਿਉਂਕਿ ਕਈ ਸਟੇਟਾਂ ਇਨਵੋਲਵ ਹੋ ਗਈਆਂ ਹੁਣ।
ਦੇਖੋ, ਮੈਂ ਤਾਂ ਸਮਝਦਾ ਕਾਫੀ ਵੱਡਾ ਚੈਲੰਜ ਸੀ ਜੀ, ਔਰ ਸਾਡੀ ਟੀਮ ਨੂੰ ਮੈਂ ਤਾਂ ਹੀ ਐਪਰੀਸ਼ੀਏਟ ਕਰਦਾ ਕਿ ਦਿਨ ਰਾਤ ਮਿਹਨਤ ਕਰ ਰਹੇ। 9 ਅਪ੍ਰੈਲ ਤੋਂ ਤੁਸੀਂ ਦੇਖੋ ਅੱਜ 19 ਤਰੀਕ ਹੋ ਗਈ, 10 ਦਿਨਾਂ ਦੇ ਵਿੱਚ ਇਹ ਸਾਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇੱਦਾਂ ਇਨਵੈਸਟੀਗੇਸ਼ਨ।
ਜਿਹੜਾ police ਕਾਂਸਟੇਬਲ ਹੈ, ਉਹਦਾ ਕੋਈ ਹੋਰ ਵੀ ਸਾਥੀ ਹੋ ਸਕਦਾ, ਉਸ ਚੀਜ਼ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ ਜਿਸ ਤਰੀਕੇ
ਨਹੀਂ, ਹਰਮੀਤ ਉਹਦੇ ਸਾਥੀ ਨੇ ਜੀ, ਸਾਰੇ ਸਾਰੇ ਜੁੜੇ ਹੋਏ ਨੇ।
ਮੁਲਾਜ਼ਮ ਹੀ ਹੋਰ ਹੋ ਸਕਦਾ ਜਿਸ ਤਰੀਕੇ ਨਾਲ ਡੀਐਸਪੀ ਸਾਹਿਬ ਨੇ ਤੈਨਾਤ
ਬਾਕੀ ਉਹਦੇ ਕੁਝ ਹੋਰ ਸਾਥੀ ਵੀ ਨੇ, ਉਹਨਾਂ ਨੂੰ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, ਇਨਵੈਸਟੀਗੇਸ਼ਨ ਜੁਆਇਨ ਕੀਤੀ ਹੋਈ ਹੈ ਔਰ ਕੁਛ ਦਾ ਅਸੀਂ ਦੇਖ ਰਹੇ ਹਾਂ ਕਿ ਸਾਨੂੰ ਜਿਹੜੇ ਐਵੀਡੈਂਸ ਮਿਲ ਜੇ, ਗਵਾਹ ਬਣ ਜਾਣ, ਆਈ ਵਿਟਨੈਸ, ਉਹ ਸਾਰਾ, ਸੋ that ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋ ਜੇ।
ਸਰ।